ਇਸੇ ਤਰ੍ਹਾਂ ਇਹ ਜਿਹੜੀ ਗੱਲ ਆ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਸੀਗੀ ਉਹ ਇਸ ਗੱਲ ਕਰਕੇ ਰੱਖੀ ਸੀਗੀ ਕਿ ਜਿਹੜੀ ਵਿਧਵੀ ਕਾਂਡ ਹੋਇਆ ਆ ਜਿਹੜਾ ਗੰबीर ਸਿੰਘ ਖੱਟੜਾ ਜੀ ਨੂੰ ਉਹਨਾਂ ਨੂੰ ਵਿੱਚ ਨਜਾਇਜ਼ ਫਸਾਇਆ ਜਾ ਰਿਹਾ ਆ ਉਸ ਨੂੰ ਲੈ ਕੇ ਜਿਹੜਾ ਆ ਉਹ ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਵਿਰੋਧ ਆ ਤੇ ਨਾਲ ਦੀ ਨਾਲ ਹੀ ਜਿਹੜਾ ਇਕਬਾਲ ਸਿੰਘ ਜਥੇਦਾਰ ਸਾਬਕਾ ਜਥੇਦਾਰ ਨੇ ਦੇਣੀਆਂ ਚਾਹੀਦੀਆਂ ਆ ਅੱਜ ਸਿਰਫ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਆ ਉਹ 10 ਦਿਨ ਦਾ ਕੀਰਤਨ ਸੁੰਨਾ ਜਾਂ ਜਾਂ ਆ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਐ ਦੇਖ ਕਰਾ ਦੋ ਜਿਹੜੀ ਸਿੱਖ ਪੰਥ ਦੀਆਂ ਰੌ ਰੀਤਾਂ ਦੇ ਅਨੁਸਾਰ ਜਿਹੜੀ ਆ ਅਸੀਂ ਨੂੰ ਕਰਦੇ ਆ ਉਹ ਨਹੀਂ ਹੈਗੀ ਹਾਂਜੀ ਮੈਂ ਜੀ ਸਭ ਤੋਂ ਪਹਿਲਾਂ ਤੇ ਬੇਨਤੀ ਕਰਨੀ ਚਾਹੁੰਦਾ ਤੇ ਮੇਰਾ ਨਾਮ ਸਰਿੰਦਰਪਾਲ ਸਿੰਘ ਕੋਆਰਡੀਨੇਟਰ ਸ਼੍ਰੀ ਕਰਤਾਰਪੁਰ ਸਾਹਿਬ ਕरिडोर ਲੰਗਰ ਸਿੰਘ ਕਮੇਟੀ ਤੇ ਮੇਰੇ ਨਾਲ ਹੀ ਇਧਰ ਦੇ ਪਾਸੇ ਬੈਠੇ ਨੇ ਸਰਦਾਰ ਹਰਜੀ ਸਿੰਘ ਜੀ ਪUREWAL ਫਾਟਕਾ ਫੈਡਰੇਸ਼ਨ ਦੇ ਸੀਨੀਅਰ ਆਗੂ ਤੇ ਸਿਆਸੀ ਮਾਮਲਿਆਂ ਦੇ ਮਾਹਰ ਤੇ ਇਧਰ ਦੇ ਪਾਸੇ ਮੇਰੇ ਕੋਲ ਬੈਠੇ ਨੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਖਾਲਸਾ ਰਾਜ ਅੰਥਕ ਜਥੇਬੰਦੀ ਦੇ ਆਗੂ ਸੋ ਸਭ ਤੋਂ ਪਹਿਲਾਂ ਫਤਿਹ ਚ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਪਾਜੀ ਦੇ ਪ੍ਰਸਤਾਵ ਕਿ ਸਵਾਲ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਆਪਦੀ ਸਾਰਿਆਂ ਨੂੰ ਪੱਤਰਕਾਰ ਵੀਰਾਂ ਨੂੰ ਇਹ ਪੱਤਰ ਜਿਹੜੇ ਆ ਇਹ ਦੇ ਚੁੱਕੇ ਆ ਜਿਹਦੇ ਵਿੱਚ ਮਾਮਲਾ ਆ ਕੇ ਸ਼੍ਰੀ ਅਕਾਸ਼ਕ ਸਾਹਿਬ ਦੇ ਉੱਤੇ ਆਈਜੀ ਸਾਬका ਆਈਜੀ ਰਣਵੀਰ ਸਿੰਘ ਜੀ ਖਟੜਾ ਵੱਲੋਂ ਪੇਸ਼ ਹੋ ਕੇ ਵਿੱਦਵੀ ਦੇ ਜਿਹੜੇ ਖੁਲਾਸੇ ਕੀਤੇ ਗਏ ਆ ਉਹ ਉਹਨੂੰ ਅੱਜ ਲੈ ਕੇ ਆਪਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰ ਰਹੇ ਆ ਸੋ ਮੈਂ ਦੱਸਣਾ ਚਾਹੁੰਦਾ ਆ ਕਿ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਆ ਸਭ ਤੋਂ ਪਹਿਲਾਂ ਇਹ ਹੈ ਕਿ ਬਰਗਾੜੀ ਦੇ ਵਿੱਚ ਪਿਛਲੇ ਸਮੇਂ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਦਬੀ ਦਾ ਕਾਂਡ ਜਿਹੜਾ ਵਾਪਰਿਆ ਉਹ 2015 ਦੇ ਵਿੱਚ ਹੋਇਆ ਤੇ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਡੀਆਈਜੀ ਰਣਬੀਰ ਸਿੰਘ ਖਟੜਾ ਜੀ ਦੀ ਅਗਵਾਈ ਦੇ ਹੇਠ ਇੱਕ ਸਟ ਜਿਹੜੀ ਆ ਉਹ ਬਣਾਈ ਗਈ ਸੀਗੀ ਤੇ ਇਸ ਗੱਲਬਾਤ ਇਹਦੇ ਸੰਬੰਧੀ ਆਪਾਂ ਆਪ ਜੀ ਤੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ 1 ਜੂਨ 2115 ਨੂੰ ਕੋਟ ਕਪੂਰੇ ਦੇ ਵਿੱਚ ਤੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਇੱਕ ਪੋਸਟਰ ਲਾਇਆ ਗਿਆ ਫੇਰ ਉਥੋਂ ਗੁਰੂ ਗ੍ਰੰਥ ਸਾਹਿਬ ਦੀ ਈੜ ਵੀ ਜਿਹੜੀ ਆ ਉਹ ਵੀ ਚੋਰੀ ਕੀਤੀ ਗਈ ਤੇ ਉਸ ਤੋਂ ਬਾਅਦ ਉਹਦੀਆਂ ਬਦਵੀ ਕਰਕੇ ਵੱਖ-ਵੱਖ ਉਹਦੇ ਅੰਗ ਕੌਫਾੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਆ ਉਹ ਸੁੱਟੇ ਗਏ ਤੇ ਉਹਨੂੰ ਲੈ ਕੇ ਇੱਕ ਸਰਕਾਰ ਵੱਲੋਂ ਜਿਹੜੀ ਆ ਉਹ ਸੈੱਟ ਬਣਾਈ ਗਈ ਸੀਗੀ ਤੇ ਥਾਣਾ ਬਾਜਾਖਾਨਾ ਵਿਖੇ 1 2 3 ਐਫ ਆਈ ਆਰ ਦਰਜ ਹੋਈਆਂ ਸੀਗੀਆਂ ਉਹਦੇ ਆਧਾਰ ਦੇ ਉੱਤੇ ਇੱਕ ਸੈੱਟ ਬਣੀ ਸੀਗੀ ਉਸ ਸੈੱਟ ਦੇ ਜਿਹੜੇ ਮੁਖੀ ਸੀਗੇ ਡੀ ਆਈ ਜੀ ਰਣਵੀਰ ਸਿੰਘ ਜੀ ਖਟੜਾੜਾ ਸੀਗੇ ਜਿਨ੍ਹਾਂ ਨੇ ਆਪਣੇ ਬਹੁਤ ਚਾਰਜਾਈ ਕੀਤੀ ਸੀਗੀ ਕਿ ਭਾਈ ਉਸ ਪੁੱਛ ਗਿਛ ਦੇ ਵਿੱਚ ਰਾਮ ਰਹੀਮ ਜਿਹੜਾ ਉਹ ਸ਼ਾਮਲ ਹੋਵੇ ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਆ ਉਹ ਵਰਤੇ ਜਿਨ੍ਹਾਂ ਦੇ ਨਾਲ ਅੱਜ ਉਹ ਸਿੱਟ ਜਿਹੜੀ ਆ ਉਹ ਕੰਮ ਕਰਨ ਤੋਂ ਬਿਲਕੁਲ ਬੰਦ ਹੋ ਗਈ ਤੇ ਉਹਨਾਂ ਦੇ ਉੱਤੇ ਜਿਹੜੀਆਂ ਸਜਾਵਾਂ ਜਿਹੜੀਆਂ ਯੋਗ ਸਜਾਵਾਂ ਜਿਹੜੀਆਂ ਕੇਂਦਰ ਜਿਹੜੀਆਂ ਸਰਕਾਰ ਵੱਲੋਂ ਉਹ ਨਹੀਂ ਦਿੱਤੀਆਂ ਗਈਆਂ ਅੱਜ ਸਰਕਾਰ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਹੋ ਗਈ ਚਾਹੇ ਉਹ ਕਾਂਗਰਸ ਸਰਕਾਰ ਹੋ ਗਈ ਦੋ ਸਰਕਾਰਾਂ ਜਿਹੜੀਆਂ ਆ ਇਸ ਤਰੀਕੇ ਦੇ ਨਾਲ ਹੀ ਵਿਦਬੀ ਕਾਂਡ ਨੂੰ ਲੈ ਕੇ ਨਿਕਲ ਜਾਂਦੀਆਂ ਰਹੀਆਂ ਨੇ ਹੁਣ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਸ ਆਮ ਆਦਮੀ ਦੀ ਪਾਰਟੀ ਸਰਕਾਰ ਨੇ ਵੀ ਲੋਕਾਂ ਦੇ ਵਿੱਚ ਜਦੋਂ ਆਈ ਆ ਬੇਦਬੀ ਦੇ ਮਾਮਲਿਆਂ ਲੈ ਕੇ ਨਸ਼ਿਆਂ ਦੇ ਮਾਮਲਿਆਂ ਨੂੰ ਲੈ ਕੇ ਆਈ ਆ ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨੇ ਵੀ ਆ ਕੇ ਕੋਈ ਵੀ ਅਪਰਾਲਾ ਜਿਹੜਾ ਬੇਦਬੀ ਕਾਂਡਾ ਨੂੰ ਲੈ ਕੇ ਵੀ ਨਹੀਂ ਕੀਤਾ ਸਗੋਂ ਉਲਟਾ ਇਹਨਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਇੱਕ ਨਲੈਕੀ ਭਰਿਆ ਕੰਮ ਜਿਹੜਾ ਆ ਉਹ ਭਗਵਾਨਤਮਾਨ ਦੀ ਸਰਕਾਰ ਨੇ ਕੀਤਾ ਕਿ ਇਸ ਕਾਂਡ ਨੂੰ ਲੈ ਕੇ ਕੋਈ ਚਾਰੋਜਾ ਨਹੀਂ ਕੀਤੀ ਪਰ ਜਿਹੜਾ ਸੌਦਾ ਸਾਦ ਬੱਬਾ ਗਾਮ ਰਹੀਮਿਆਂ ਉਹਦੀ ਜਿਹੜੀ ਲੀਗਲ ਟੀਮ ਸੀਗੀ ਉਸ ਟੀਮ ਨੇ ਪਿਛਲੇ ਮਾਰਚ ਮਹੀਨੇ ਦੇ ਵਿੱਚ ਜਿਹੜਾ ਆ ਉਹ ਹਾਈ ਕੋਰਟ ਦੇ ਵਿੱਚ ਉਹਦੇ ਲਈ ਸਟੇ ਲੈ ਲਿਆ ਸਟੇ ਲੈਣ ਤੋਂ ਬਾਅਦ ਲਗਭਗ ਇਸ ਤਰ੍ਹਾਂ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਤੇ ਇਹ ਜਿਹੜਾ ਮਸਲਾ ਆ ਇਹ ਠੰਡੇ ਬਸਤੇ ਦੇ ਵਿੱਚ ਪਾੜਤ ਆ ਗਿਆ ਆ ਹੁਣ ਪਿਛਲੇ ਦਿਨੀ ਰਣਵੀਰ ਸਿੰਘ ਦੀ ਖੱਟਾ ਜਿਹੜੇ ਆ ਉਹ ਜਥੇਦਾਰ ਅਕਾਲਪੁਰ ਸਾਹਿਬ ਜੀ ਦੇ ਕੋਲ ਪੇਸ਼ ਹੋਏ ਆ ਤੇ ਉਹਨਾਂ ਨੇ ਆਖੇ ਸਾਰੇ ਸੱਤ ਜਿਹੜੇ ਆ ਤੋਂ ਉਹ ਆਪਣੀ ਇਸ ਸਿੱਟ ਦੇ ਜਿਹੜੇ ਰੱਖੇ ਸੀਗੇ ਤੇ ਉਸ ਸਿੱਟ ਦੇ ਤੱਥਾਂ ਦੇ ਉੱਤੇ ਆਧਾਰਿਤ ਪਤਾ ਨਹੀਂ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਪਰ ਸਰਕਾਰ ਜਿਹੜੀ ਆ ਇੱਕ ਬਹੁਤ ਹੀ ਵੱਡਾ ਕੰਮ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰਨ ਜਾ ਰਹੀ ਹੈ ਜਾਂ ਕਰ ਰਹੀ ਆ ਕਿ ਰਣਵੀਰ ਸਿੰਘ ਖੱਟੜਾ ਜਿਹੜੇ ਆ ਸਾਬਕਾ ਏਆਈ ਦੇ ਜਿਹੜੇ ਆ ਉਹਨਾਂ ਨੂੰ ਅਗਾਹੇ ਬਗਾਹੇ ਇੱਕ ਮਹਿੰਦਰਪਾਲ ਸਿੰਘ ਬਿੱਟੂ ਨਾਂ ਦਾ ਇੱਕ ਬੰਦਾ ਸੀਗਾ ਜਿਹੜਾ ਨਾਬੇ ਜੇਲ੍ਹ ਦੇ ਵਿੱਚ ਇਹਨਾਂ ਦੇ ਰਾਮ ਰਹੀਮ ਦਾ ਖਾਸ ਕੇਲਾ ਸੀਗਾ ਉਹਦੀ ਮੌਤ ਦੇ ਕੇਸ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ ਉਹਦੀ ਪਤਨੀ ਨੂੰ ਬੁਲਾ ਕੇ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਕੇਸ ਕਰਾਇਆ ਜਾ ਰਿਹਾ ਕੇਸ ਕਰਾ ਕੇ ਰਣਵੀਰ ਸਿੰਘ ਖੱਡੜਾ ਜੀ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਅਸੀਂ ਇੱਥੇ ਇਹ ਗੱਲ ਕਹਿਣਾ ਚਾਹੁੰਦੇ ਆ ਕੇ ਸਰਕਾਰ ਜਿਹੜੀ ਆ ਇਸ ਤਰੀਕੇ ਨਾਲ ਕਰਕੇ ਜਿਹੜੀ ਪੰਜਾਬ ਪੁਲਸ ਸੀਗੀ ਜਿੰਨੇ ਇੱਕ ਬੜੀ ਵਧੀਆ ਆਪਣੀ ਇਨਕੁਆਰੀ ਜਿਹੜੀ ਉਹ ਲੈਂਦੀ ਸੀਗੀ ਪਿਉ ਉਸ ਇਨਕੁਆਰੀ ਨੂੰ ਡਰਾ ਧਮਕਾ ਰੋਕ ਕੇ ਪੰਜਾਬ ਪੁਲਸ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਡੇਰਾਵਾਦਾ ਦੀ ਜਿਹੜੀਆਂ ਵੋਟਾਂ ਉਹ ਲੈਣੀਆਂ ਚਾਹੁੰਦੀਆਂ ਜਿਸ ਤਰ੍ਹਾਂ ਕਿ ਅਕਾਲੀ ਦਲ ਨੇ ਭਾਜਪਾ ਨੇ ਜਾਂ ਕਾਂਗਰਸ ਨੇ ਜਿੱਦਾ ਸ਼ਰਿਆਂ ਵਿੱਚ ਇਹਨਾਂ ਦੀ ਮਦਦ ਕੀਤੀ ਡੇਰੇਦਾਰਾਂ ਦੀ ਤੇ ਉਹਨਾਂ ਕੋਲੋਂ ਵੋਟਾਂ ਲਈਆਂ ਪਰ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਜਰਨਵੀਰ ਸਿੰਘ ਠੱਕੜੇ ਦੇ ਉੱਤੇ ਕੋਖੜੜ ਸਾਹਿਬ ਦੇ ਉੱਤੇ ਇਸ ਤਰ੍ਹਾਂ ਦਾ ਕੇਸ ਦੇ ਵਿੱਚ ਫਸਾ ਕੇ ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਲੈਣੀਆਂ ਚਾਹੁੰਦੀਆਂ ਨੇ ਆਪਾਂ ਇਸ ਆਪ ਜਿਹਦੇ ਵੱਖ-ਵੱਖ ਜਨਰਾਂ ਰਹੀਂ ਮੀਡੀਆ ਦੇ ਰਹੀਂ ਇਹ ਗੱਲ ਸਿੱਖ ਸੰਤਾ ਤੱਕ ਜਥੇਦਾਰ ਸਾਹਿਬ ਤੱਕ ਵੀ ਪਹੁੰਚਾਉਣਾ ਚਾਹੁੰਦੇ ਆ ਕਿ ਜਥੇਦਾਰ ਸਾਹਿਬ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਚੰਦੂ ਬ੍ਰਾਹਮਣ ਨੇ ਜਿਹੜੋ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀਗਾ ਤੇ ਉਸ ਸਮੇਂ ਦੇ ਉੱਤੇ ਬਾਅਦ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਜੋ ਚੰਦ ਨੂੰ ਸਜ਼ਾ ਦਿੱਤੀ ਸੀਗੀ ਉਹੋ ਹੀ ਸਜ਼ਾ ਜਿਹੜੀ ਆ ਅੱਜ ਬਰਗਾੜੀ ਕਾਂਡ ਦੇ ਮੁੱਖ ਦੋਸ਼ੀਆਂ ਨੂੰ ਜਿਹੜੀ ਦੇਣੀ ਚਾਹੀਦੀ ਆ ਜੇ ਤੁਸੀਂ ਇਹ ਸਜ਼ਾ ਨਹੀਂ ਦੇ ਸਕਦੇ ਤੇ ਅਸੀਂ ਇਹ ਮਹਿਸੂਸ ਕਰਦੇ ਆਂ ਕਿ ਆਪ ਜੀ ਨੂੰ ਬਹੁਤ ਧਿਆਨ ਨਾਲ ਫੈਸਲਾ ਕਰਨਾ ਚਾਹੀਦਾ ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਪਹਿਲਾਂ ਵੀ ਗਿਆਨੀ ਇਕਬਾਲ ਸਿੰਘ ਜੀ ਪਟਨਾ ਸਾਹਿਬ ਦੇ ਚਫੇਦਾਰ ਨੂੰ ਲੈ ਕੇ ਨਿਰਾਸ਼ਤਾ ਜਿਹੜੀ ਹੈ ਉਹ ਬੜੀ ਵੱਡੀ ਪਾਈ ਜਾ ਰਹੀ ਹੈ ਉਸ ਨਿਰਾਸ਼ਤਾ ਨੂੰ ਤੇ ਪਲੱਸ ਇਸ ਕੇਸ ਨੂੰ ਬੜੇ ਧਿਆਨ ਦੇ ਨਾਲ ਨਿਪਟਿਆ ਜੇ ਉਹ ਨਾ ਹੋਵੇ ਕਿ ਸਾਬਕਾ ਚਫੇਦਾਰ ਗਿਆਨੀ ਗੁਰਵਚਨ ਸਿੰਘ ਜੀ ਹੁਣ ਆ ਵਾਂਗੂ ਤੁਸੀਂ ਵੀ ਜਿਹੜਾ ਆ ਲੋਕਾਂ ਦੇ ਕੋਲ ਅੱਜ ਦੇ ਤਰ੍ਹਾਂ ਉਹ ਮੀਡੀਆ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੰਦੇ ਨੇ ਕਿ ਭਈ ਸਾਡੇ ਕੋਲੋਂ ਅਗਾਏ-ਬਗਾਏ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਦਬਾਅ ਪਾ ਕੇ ਸਾਡੇ ਕੋਲ ਫੈਸਲੇ ਕਰਵਾਏ ਨੇ ਉਹ ਫੈਸਲੇ ਕੱਲ ਨੂੰ ਅੱਜ ਇਹ ਨਾ ਹੋਵੇ ਕਿ ਉਹ ਲੋਕਾਂ ਦਾ ਆਮ ਸਿੱਖ ਸੰਗਤ ਦਾ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਇਹ ਗੱਲਬਾਤ ਬੇਦਬੀ ਕਾਂਡ ਵਾਲੇ ਨੂੰ ਕਾਂਡ ਨੂੰ ਲੈ ਕੇ ਤੇ ਗਿਆਨੀ ਇਕਬਾਲ ਸਿੰਘ ਜੀ ਕਾਂਡ ਨੂੰ ਲੈ ਕੇ ਇਹ ਗੁੱਸਾ ਜਿਹੜਾ ਤੁਹਾਡੇ ਉੱਤੇ ਨਿਕਲ ਆਵੇ ਜਾਂ ਤੁਸੀਂ ਇਹਦੀਆਂ ਬਾਤ ਦੇ ਵਿੱਚ ਮਾਫੀਆਂ ਮੰਗਦੇ ਰਹੋ ਸੋ ਅਸੀਂ ਜਦੇ ਤੱਕ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜੇ ਇਸ ਉੱਚ ਅਹੁਦੇ ਦੇ ਉੱਤੇ ਬਰਾਜਮਾਨ ਨੇ ਤੇ ਇਸ ਅਹੁਦਿਆਂ ਦੇ ਉੱਤੇ ਬਹਿ ਕੇ ਇਹਨਾਂ ਗਲਤ ਕੰਮ ਕਰਨਾ ਤੇ ਉਹਨਾਂ ਨੂੰ ਅਸੀਂ ਮਜਬੂਰ ਨਹੀਂ ਕਰਦੇ ਕਿ ਉਹ ਕੌਮ ਦੇ ਵਿੱਚ ਰਹਿ ਸਕਣ ਬਾਕੀ ਜੱਜੇਦਾਰ ਸਾਹਿਬ ਉਹਨਾਂ ਨੂੰ ਬੇਨਤੀ ਇਹੋ ਹੀ ਆ ਕਰਦੇ ਆਪਾਂ ਕਿ ਜੱਜੇਦਾਰ ਸਾਹਿਬ ਇਹ ਜਿਹੜੇ ਅੱਜ ਤੁਸੀਂ ਉਸ ਤਖਤ ਦੇ ਜਹੇਦਾਰੋ ਜਿਹੜੇ ਤਖਤ ਉੱਤੇ ਬੜੇ ਸੋਚ ਸੰਕੇ ਫੈਸਲੇ ਲੈ ਜਾਂਦੇ ਆ ਉਸ ਕੈਦਨ ਲਓ ਜੇ ਤੁਹਾਡੇ ਉੱਤੇ ਕੋਈ ਦਬਾਅ ਬਣਦਾ ਤੇ ਤੁਸੀਂ ਆਪਣਾ ਅਸਤੀਫਾ ਦੇ ਕੇ ਇਸ ਜੱਜੇਦਾਰੀ ਦੇ ਅਹੁਦੇ ਤੋਂ ਜੜਾਇਆ ਪਾਸੇ हट ਸਕਦੇ ਸੋ ਹੋਰ ਕੋਈ ਜੇ ਕਿਸੇ ਨੂੰ ਕੋਈ ਸਵਾਲ ਕਰਨਾ ਹੋਵੇ